ਬਠਿੰਡਾ ਸ਼ਹਿਰ ਦੀ ਤੁਹਾਨੂੰ ਦਿਖਾਉਣੇ ਆਪਾਂ ਸਬਜ਼ੀ ਮੰਡੀ। ਇਧਰਲੇ ਪਾਸੇ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਤੇ ਹਾਜੀ ਰਤਨ ਗੁਰਦੁਆਰਾ ਸਾਹਿਬ ਵੀ ਜਿਹੜਾ ਇਧਰਲੇ ਪਾਸੇ ਹੀ ਆ। ਤੇ ਭਗਵਾਨ ਵਾਲਮੀਕ ਚੌਂਕ ਤੋਂ ਹੀ ਜਿਹੜੇ ਫਲਾਂ ਫਰੂਟਾਂ ਵਾਲੇ ਵਾਧੂ ਖੜੇ ਹੁੰਦੇ ਆ, ਮਿਲ ਜਾਣਗੇ। ਆਹ ਦੇਖੋ, ਰੇਹੜੀਆਂ ਹੀ ਰੇਹੜੀਆਂ ਖੜੀਆਂ ਤੇ ਅੰਦਰ ਉਹਦੇ ਸਬਜ਼ੀ ਮੰਡੀ ਆ ਉਹ ਸਾਹਮਣੇ।
ਸੱਤ ਨੰਬਰ, ਅੱਠ ਨੰਬਰ ਚ ਲੱਗੀ ਲਾਹੋ ਪੁੱਤਰ।
ਇਧਰਲੇ ਪਾਸੇ ਆ ਸਬਜ਼ੀ ਵਾਲੇ, ਆ ਦੇਖੋ, ਆਹ ਸਬਜ਼ੀਆਂ ਹੀ ਸਬਜ਼ੀਆਂ ਇਧਰਲੇ ਪਾਸੇ ਪਈਆਂ ਪਈਆਂ ਕਿ ਨਹੀਂ ਸਬਜ਼ੀਆਂ ਥੱਲੇ। ਲਓ ਵੀ ਇੱਧਰ ਸਾਗ ਪਿਆ ਵਾ, ਚੱਕ ਇਧਰਲੇ ਪਾਸੇ ਲਸਣ ਹੀ ਲਸਣ ਸਾਰਾ। ਇਧਰਲੇ ਪਾਸੇ ਗੰਢੇ ਰੱਖੀ ਬੈਠੇ ਸਾਰੇ ਪਾਸੇ। ਆਹ ਪਤਾ ਨਹੀਂ ਕੀ ਤੋਰੀਆਂ ਜਿਹੀਆਂ ਪਈਆਂ ਸੀਗੀਆਂ, ਖੀਰੇ ਖੂਰੇ ਚੁੱਬੜ ਚੁੱਬੜ ਵੇਖੋ ਪਏ ਚੁੱਬੜ। ਇਧਰਲੇ ਪਾਸੇ ਖੀਰੇ, ਆਹ ਦੇਖੋ ਸਾਗ ਪਿਆ ਇਧਰਲੇ ਪਾਸੇ। ਆਹ ਸਾਰੀਆਂ ਇਧਰਲੇ ਪਾਸੇ ਸਬਜ਼ੀਆਂ ਹੀ ਆ ਬਈ, ਜਿਹੜੇ ਪਾਸੇ ਮਰਜ਼ੀ ਵੇਖੋ ਸਾਗ ਬਹੁਤ ਪਿਆ ਯਾਰ। ਫਰੂਟਾਂ ਵਾਲੀ ਦੁਕਾਨ ਵੀ ਵਿੱਚ ਨਾਲ, ਤੇ ਇਧਰਲੇ ਪਾਸੇ ਵੀ ਸਬਜ਼ੀਆਂ। ਇਧਰ ਆ ਗਿਆ ਦੂਜਾ ਸਮਾਨ। ਇਹ ਹੈਗੀ ਆ ਬਠਿੰਡੇ ਸ਼ਹਿਰ ਦੀ ਜਿਹੜੀ ਸਬਜ਼ੀ ਮੰਡੀ। ਆ ਇਧਰਲੇ ਪਾਸੇ ਕੇਲੇ ਪਏ ਆ, ਫਲਾਂ ਫਰੂਟਾਂ ਵਾਲੇ ਬਾਹਰ ਖੜੇ ਹੋਏ ਆ ਤੇ ਜਿਹੜੇ ਸਬਜ਼ੀ ਸੁਬਜ਼ੀ ਵਾਲੇ ਉਹ ਸਾਰੇ ਉਹ ਅੰਦਰ ਆ। ਕਰਿਓ ਜੀ ਵੀਡੀਓ ਫਿਰ ਸ਼ੇਅਰ ਹਨਾ, ਲਾਈਕ ਵੀ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਆ ਜੇ।